ਬਿਲਕੁਲ ਖਤਮ ਹੋ ਚੁੱਕਿਆ ਏਰੀਆ ਕਿੱਥਾ ਦਾ ਬਹੁਤ ਵੱਡਾ ਏਰੀਆ ਹੈ ਇਸ ਦੇ ਨੁਕਸਾਨ ਕਿਸਾਨਾਂ ਦਾ ਬਹੁਤ ਜ਼ਿਆਦਾ ਹੋ ਗਿਆ ਆ ਜੋ ਕਹ ਪਹਿਲਾਂ ਹੀ ਕਿਸਾਨ 15-15000 ਰੁਪਇਆ ਲਾ ਕੇ ਕਾਜੇ ਖਲੇ ਆਇਆ ਬੈਠਾ ਤੇ ਉਤੋਂ ਕੁਦਰਤ ਦੀ ਕਰੋਪੀ ਇਹ ਤੂੰ ਵੇਖ ਲਓ ਤੁਸੀਂ ਹਾਲਾਤ ਦੇ ਲੋ ਛੋਟੇ ਜ਼ਿੰਮੇਦਾਰ ਹੈ ਸਾਰੇ ਕੋਈ ਵੱਡੇ ਕੋਈ ਲੈਂਡ ਲਾ ਦੇ ਕਿਸੇ ਕੋਲ ਠੇਕੇ ਤੇ ਲੈ ਕੇ ਵਾਹਣਾ ਝੋਨਾ ਲਾਇਆ ਸੀਗਾ ਜੋ ਆਪਾਂ 20000 ਰੁਪਏ ਬਿੱਲਾ ਖਰਚਾ ਕਰੀ ਬੈਠਾ ਕਿਸਾਨ ਅਕੀਲ ਦੇ ਆ ਕੇ ਖੁਦਕੁਸ਼ੀ ਕਰਦੇ ਆ ਉਸ ਤੋਂ ਪਹਿਲਾਂ ਹੀ ਬੇਨਤੀ ਕਰਦੇ ਆ ਅਸੀਂ ਸਰਕਾਰ ਨੂੰ ਵੀ ਇਹਦਾ ਬੰਦਾ ਮਾਅਜਾ ਦਿੱਤਾ ਜਾਵੇ ਅਤੇ ਗਾਂ ਵਾਸਤੇ ਉਧਰ ਦੀ ਹਫ਼ਤਾ ਨਾਲ ਲੜਨ ਲਈ ਪਹਿਲਾਂ ਹੀ ਮੁੱਖ ਤੇ ਪ੍ਰਬੰਧ ਕੀਤੇ ਜਾਣ ਜੋ ਕਿ ਇਹ ਕਿਸਾਨ ਖੁਦਕੁਸ਼ੀਆਂ ਤੋਂ ਬਚ ਸਕੀ